ਕਿਉਂਕਿ ਸਾਡੀ ਲੜਾਈ ਜਦੋਂ ਜ਼ਮੀਨਾਂ ਦੇ ਮਸਲੇ ਤੇ ਹੁੰਦੀ ਹੈ, ਉਦੋਂ ਸਾਡੇ ਫੈਸਲੇ ਵੱਟਾਂ ਤੇ ਹੁੰਦੇ ਹੁੰਦੇ ਆ। ਉਹਨਾਂ ਹਾਲਤਾਂ ਦੇ ਵਿੱਚ ਸਾਨੂੰ ਪ੍ਰਸ਼ਾਸਨ ਦੇ ਦਰਵਾਜ਼ੇ ਤੇ ਆਉਣਾ ਪਵੇ, ਇਹ ਅਸੀਂ ਕਦੇ ਅੱਜ ਤੱਕ ਪਲਾਨ ਬਣਾਈ। ਜਦੋਂ ਬਠੋਈ ਪਿੰਡ ਦਾ ਮਸਲਾ ਉੱਠਿਆ, ਉਦੋਂ ਜਿਉਂਦ ਵਾਲਾ ਮਸਲਾ ਵੀ ਜ਼ੋਰਾਂ ਤੇ ਸੀ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਦਾ ਮਸਲਾ ਵੀ ਜ਼ੋਰਾਂ ਤੇ ਸੀ, ਅਬੋਹਰ ਦੇ ਵਿੱਚ ਸੀਡ ਫਾਰਮ ਵਾਲੇ ਮਜ਼ਦੂਰਾਂ ਦੀ ਜ਼ਮੀਨਾਂ ਦੇ ਮਸਲਾ ਵੀ ਜ਼ੋਰਾਂ ਤੇ ਸੀ। ਤੇ ਇਹ ਉਸ ਵੇਲੇ ਮਸਲਾ ਉੱਠਿਆ ਜਦੋਂ ਚਾਰੇ ਪਾਸਿਓਂ ਪ੍ਰਸ਼ਾਸਨ ਤੇ ਹਕੂਮਤ ਦੇ ਸਰਕਾਰ ਦੀ ਸਹਿ ਨਾਲ ਕਾਰਪੋਰੇਟ ਦੇ ਸਿਰ ਪੱਖ ਤੇ ਖੜੀ ਸੀ, ਇਹ ਕਹਿ ਕੇ ਕਿ ਜਿਹੜੀਆਂ ਬੇਨਾਮੀ ਜ਼ਮੀਨਾਂ ਨੇ, ਜਿਹੜੀਆਂ ਮਾਲਕੀ ਉਹਨਾਂ ਦੇ ਨਾਂ ਨਹੀਂ ਬੋਲਦੀ, ਉਹ ਜ਼ਮੀਨਾਂ ਉਹਨਾਂ ਤੋਂ ਛਡਾ ਕੇ ਬੈਂਕ 'ਚ ਜਮ੍ਹਾਂ ਕਰਕੇ ਕਾਰਪੋਰੇਟ ਨੂੰ ਸੌਂਪਣੀਆਂ ਨੇ। ਇਸ ਕਿਸਮ ਦੀ ਲੜਾਈ ਦੇ ਵਿੱਚ ਜਦੋਂ ਆਪਾਂ ਫੈਸਲਾ ਕੀਤਾ ਕਿ ਬਠੋਈ ਵਾਲਾ ਮਸਲਾ ਵੀ ਇਸੇ ਕਿਸਮ ਦਾ ਹੈ ਕਿ 14 ਮਈ ਨੂੰ ਜਦੋਂ ਅਟੈਕ ਹੋਇਆ, ਉਦੋਂ ਆਪਣੀ ਜਥੇ ਪਿੰਡ ਵਾਲੇ ਵੀ ਖੜੇ ਨੇ ਤੇ ਜਥੇਬੰਦੀ ਵੀ ਪਿੱਠ ਤੇ ਆਈ ਹੈ। ਉਸ ਵੇਲੇ ਇਹ ਮਸਲਾ ਨਹੀਂ ਸੀ ਕਿ ਇੱਥੇ ਮਜ਼ਦੂਰਾਂ ਨਾਲ ਕੋਈ ਕਿਸੇ ਕਿਸਮ ਦਾ ਕੋਈ ਰੱਪੜ ਹੈ। ਫੈਸਲਾ ਸੀ ਵੀ ਇੱਥੇ ਸਿਰ ਧੜ ਦੀ ਲੱਗਦੀ ਹੈ ਲਾ ਦਿਓ। ਸਰਕਾਰ ਜੇ ਜ਼ਮੀਨਾਂ ਖੋਹਣ ਆ ਗਈ ਤਾਂ ਇਹਨੇ ਗਾਹਾਂ ਛੱਡਣਾ ਨਹੀਂ ਕੁਛ, ਅਸੀਂ ਤਾਂ ਹੋਰ ਮੰਗਦੇ ਹਾਂ, ਜਿਹੜੀਆਂ ਸਾਡੇ ਕੋਲੇ ਨੇ ਉਹ ਵੀ ਖੋਹਣ ਆ ਰਹੀ ਹੈ। ਇਸ ਕਰਕੇ ਇਹ ਲੜਾਈ ਤਾਂ ਸਿਰਾਂ ਤੱਕ ਜਾ ਸਕਦੀ। ਪਰ ਇਸ ਗੱਲ ਨੂੰ ਕਿਸੇ ਸਾਥੀ ਨੇ ਇਸ ਵਿਗਾੜ ਕੇ ਇਉਂ ਪੇਸ਼ ਕੀਤਾ ਕਿ ਬਠੋਈ ਦੇ ਗੁਰਦੁਆਰੇ 'ਚ ਪ੍ਰਧਾਨ ਉਗਰਾਹਾਂ ਇਹ ਕਹਿੰਦਾ ਕਿ ਸਿਰ ਅਸੀਂ ਲੈਣੇ ਨੇ। ਮੈਨੂੰ ਲੱਗਦਾ ਜ਼ਿੰਦਗੀ ਦੇ 34-35 ਸਾਲਾਂ ਦੇ ਪੀਰੀਅਡ 'ਚ ਕਿਸੇ ਸਟੇਜ ਤੋਂ ਮੈਂ ਤਾਂ ਕੀ, ਮੇਰੀ ਜਥੇਬੰਦੀ ਦਾ ਜੇ ਇੱਕ ਬੁਲਾਰਾ ਵੀ ਕਦੇ ਐਂ ਬੋਲਿਆ ਹੋਵੇ ਵੀ ਜਿਨ੍ਹਾਂ ਨਾਲ ਟੱਕਰ ਲੱਗਣੀ ਅਸੀਂ ਉਹਨਾਂ ਦੇ ਸਿਰ ਲੈਣੇ ਨੇ, ਸਾਨੂੰ ਤੁਸੀਂ ਦਿਖਾ ਦਿਓ, ਅਸੀਂ ਸੱਥ ਦੇ ਵਿੱਚ ਭਰੀ ਸੱਥ ਦੇ ਵਿੱਚ ਮਾਫੀ ਮੰਗਾਂ।
ਇਹ ਸਾਡੀ ਲਾਈਨ ਹੀ ਨਹੀਂ, ਇਹ ਸਾਡੀ ਪੋਜੀਸ਼ਨ ਹੀ ਨਹੀਂ। ਟੱਕਰ ਸਰਕਾਰ ਨਾਲ ਹੈ, ਭੇੜ ਪੁਲਿਸ ਨਾਲ ਹੋਣਾ। ਜਿਹੜੇ ਪੁਲਿਸ ਦੇ ਵਿੱਚ ਭਰਤੀ ਨੇ ਉਹ ਕਿਹਦੇ ਨੇ ਬਈ? ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ। ਅਸੀਂ ਕਦੋਂ ਕਹਾਂਗੇ ਵੀ ਅਸੀਂ ਉਹਨਾਂ ਦੇ ਸਿਰ ਲਈਏ? ਅਸੀਂ ਤਾਂ ਪ੍ਰਾਪਤੀ ਇਸ ਗੱਲ 'ਚ ਸਮਝਦੇ ਹਾਂ ਕਿ ਸਾਡੀ ਜ਼ਿੰਦਗੀ ਜਦੋਂ ਲੱਗ ਜਾਂਦੀ ਹੈ ਅੰਦੋਲਨ 'ਚ, ਸਾਡੀ ਜਿੱਤ ਦਾ ਰਾਹ ਤਾਂ ਉਦੋਂ ਖੁੱਲ੍ਹਦਾ ਹੈ। 2004 ਦੇ ਵਿੱਚ ਮਾਨਾ ਵਾਲੇ ਰੇਲਵੇ ਸਟੇਸ਼ਨ ਹੈ, ਅੰਮ੍ਰਿਤਸਰ ਦੇ ਨੇੜੇ ਹੈ, 12 ਕਿਲੋਮੀਟਰ ਦੂਰ ਪੈਂਦਾ ਮਾਨਾ ਵਾਲੇ ਰੇਲਵੇ ਸਟੇਸ਼ਨ। ਉੱਥੇ ਪੁਲਿਸ ਦੀ ਝਪਟ ਦੇ ਨਾਲ ਸਾਡਾ ਗੋਲੀ ਨਾਲ ਇੱਕ ਬੰਦਾ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋ ਗਿਆ। 27 ਸਾਲ ਦਾ ਮੁੰਡੇ ਦੀ ਲਾਸ਼ ਸਾਡੇ ਹੱਥਾਂ 'ਚ ਪਈ ਹੈ। ਪੁਲਿਸ ਨਾਲ ਭੇੜ ਹੋ ਗਿਆ। ਇੱਕ ਪੁਲਿਸ ਦਾ ਹਵਲਦਾਰ ਆਪਣੀ ਭੀੜ ਦੇ ਵਿੱਚ ਆ ਗਿਆ ਤੇ ਡਿੱਗ ਪਿਆ। ਉਹਦੇ ਜਦੋਂ ਡਾਂਗਾ ਮਾਰਨ ਲੱਗੇ, ਆਪਣਾ ਮੋਗੇ ਜ਼ਿਲ੍ਹੇ ਦਾ ਪ੍ਰਧਾਨ ਤਰਲੋਕ ਸਿੰਘ ਹਿੰਮਤਪੁਰਾ ਉਹਦੇ ਉੱਤੇ ਲੰਮਾ ਪੈ ਗਿਆ, ਕਹਿੰਦਾ ਇਹ ਨਹੀਂ ਮਾਰਨ ਦੇਣਾ। ਡਾਂਗਾ ਉਹਦੇ ਪਈਆਂ ਤੇ ਪੁਲਿਸ ਵਾਲੇ ਨੂੰ ਬਚਾ ਕੇ ਪੁਲਿਸ ਵਾਲੇ ਦੇ ਹਵਾਲੇ ਕੀਤਾ। ਸਾਡਾ ਇਤਿਹਾਸ ਤਾਂ ਬਾਈ ਆਹ ਹੈ। ਆਪਦਾ ਦੇਤਾ, ਆਪਦੇ ਦੀ ਜ਼ਿੰਦਗੀ ਦੀ ਲਾਸ਼ ਦੀ, ਸਾਡੇ ਨੌਜਵਾਨ ਦੀ ਲਾਸ਼ ਹੱਥਾਂ 'ਚ ਪਈ ਹੈ ਤੇ ਪੁਲਿਸ ਵਾਲੇ ਨੂੰ ਬਚਾ ਕੇ ਅਸੀਂ ਉਹਦੇ ਹੱਥਾਂ 'ਚ ਦੇਤਾ, ਉਹਨਾਂ ਦੇ ਹੱਥਾਂ 'ਚ। ਹਸਪਤਾਲ ਦੇ ਵਿੱਚ ਲਾਸ਼ ਉਹਦੀ ਵੀ, ਉਹਦੀ ਜ਼ਖਮੀ ਹਾਲਤ 'ਚ ਬੈੱਡ ਤੇ ਉਹ ਵੀ ਪਿਆ ਹੈ। ਆਪਣੇ ਬੰਦੇ ਵੀ ਪਏ ਨੇ ਜਿਨ੍ਹਾਂ ਨੂੰ ਨਹੀਂ ਸੀ ਪਤਾ ਵੀ ਇਹ ਸੰਘਰਸ਼ੀਆਂ ਦਾ ਪਰਿਵਾਰ ਹੈ। ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਉੱਥੇ ਕੀ ਲੈਣ ਗਿਆ ਸੀ ਜਦੋਂ ਸਾਰੇ ਪਿੱਛੇ ਹਟ ਗਏ ਸੀ, ਤੂੰ ਕਾਹਤੋਂ ਅੱਗੇ ਵਧਿਆ? ਉਹ ਕਹਿੰਦਾ ਪਤਾ ਹੀ ਨਹੀਂ ਲੱਗਿਆ। ਉਹ ਕਹਿੰਦੀ ਜੇ ਪਤਾ ਨਹੀਂ ਲੱਗਿਆ ਲੈ ਲੈ ਲੱਡੂ, ਤਾਂ ਤੈਨੂੰ ਉਹਨਾਂ ਨੇ ਬਚਾ ਲਿਆ, ਨਹੀਂ ਤੈਨੂੰ ਕੋਈ ਮਾਰ ਦਿੰਦੀ ਭੀੜ ਕੁੱਟ ਕੇ। ਅਸੀਂ ਕਦੋਂ ਕਹਾਂਗੇ ਬਈ ਸਾਡੀ ਤਾਂ ਇਹ ਲਾਈਨ ਹੀ ਨਹੀਂ ਸਿਰ ਲੈਣ ਦੀ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਇਹਦੇ ਵਿੱਚ ਇੱਕ ਬਹੁਤ ਵੱਡੀ ਖੇਡ ਹੈ ਜਿਹੜੀ ਸਮਝਣ ਵਾਲੀ। ਅਸੀਂ ਇਹ ਸਮਝਦੇ ਸੀ ਕਿ ਆਪ ਸਰਕਾਰ ਜਿਹੜੀ ਪੰਜਾਬ 'ਚ ਰਾਜ ਕਰਦੀ ਹੈ ਤੇ ਦਿੱਲੀ ਦੀ ਕੇਂਦਰ ਸਰਕਾਰ, ਇਹਨਾਂ ਦੋਨਾਂ ਦੀ ਸੀਟੀ ਰਲ ਗਈ। ਇਹ ਦੋਨਾਂ ਦੀ ਇੱਕ ਖੇਡ ਹੈ ਕਿ ਜਿੰਨਾ ਅਸੀਂ ਵਧੀਕੀ ਕੀਤੀ ਹੈ ਹੁਣ ਤੱਕ, ਕਿਸਾਨ ਜਥੇਬੰਦੀਆਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੋ ਗਿਆ।
ਇਹਨਾਂ ਦੇ ਇੱਕ ਚਾਲ ਜਿਹੜੀ ਹਰਿਆਣੇ ਚੱਲੀ ਹੈ, ਜਿਹੜੀ ਪਿੱਛੇ ਵੀ ਪਲਾਨ ਹੈ ਇਹਨਾਂ ਦੀ, ਕਿ ਜਾਤਾਂ ਦਾ ਵੰਡ ਪਾ ਕੇ ਕਿਸਾਨਾਂ ਮਜ਼ਦੂਰਾਂ ਦਾ ਭੇੜ ਪਵਾ ਕੇ ਇਹ ਲੜਾਈ ਜਿੱਤੀ ਜਾ ਸਕਦੀ। ਇਹ ਬਕਾਇਦਾ ਸਕੀਮ ਹੈ ਉੱਥੋਂ। ਤੇ ਜੇ ਮਜ਼ਦੂਰ ਤੇ ਕਿਸਾਨ ਭਿੜ ਜਾਂਦੇ ਨੇ ਤਾਂ ਇਹਦਾ ਬਹੁਤ ਵੱਡਾ ਫਾਇਦਾ ਹਾਕਮ ਧਿਰ ਨੂੰ ਹੋ ਸਕਦਾ। ਹਾਕਮ ਚਾਹੇ ਆਪ ਵਾਲੇ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਚਾਹੇ ਕਾਂਗਰਸ ਵਾਲੇ ਹੋਣ, ਚਾਹੇ ਅਕਾਲੀ ਹੋਣ, ਕਿਸਾਨਾਂ ਦੇ ਮਜ਼ਦੂਰਾਂ ਦੇ ਭੇੜ ਨੇ ਸਾਡਾ ਫਾਇਦਾ ਨਹੀਂ ਕਰਨਾ, ਜਿਹੜੀ ਸਾਡੀ ਧਿਰ ਸਾਡੇ ਤੇ ਰਾਜ ਕਰੂਗੀ ਉਹਦਾ ਫਾਇਦਾ। ਜੇਕਰ ਇਹ ਗੱਲ ਦਾ ਪਹਿਲਾਂ ਪਤਾ ਹੁੰਦਾ ਕਿ ਬਠੋਈ ਵਾਲੀ ਜ਼ਮੀਨ ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਕੋਈ ਰੱਟਾ ਹੈ, ਤਾਂ ਇਹ ਗੱਲ ਹਕੂਮਤ ਦੇ ਹਮਲੇ ਤੋਂ ਪਹਿਲਾਂ ਹੀ ਆਪਾਂ ਤੋਰ ਲੈਂਦੇ। ਪਰ ਰੱਟਾ ਤਾਂ ਸਰਕਾਰ ਨਾਲ ਪਿਆ ਨਾ, ਸਿੱਧੀ ਸਰਕਾਰ ਆਈ ਹੈ ਕਬਜ਼ੇ ਤੇ। ਜਦੋਂ 14 ਮਈ ਨੂੰ ਸਰਕਾਰ ਜ਼ਮੀਨਾਂ ਛਡਾਉਣ ਵਾਸਤੇ ਆਈ ਹੈ, ਉਦੋਂ ਡੀਡੀਪੀਓ ਕਿੱਥੇ ਸੀ ਬਈ? ਉਦੋਂ ਬੀਡੀਓ ਕਿੱਥੇ ਸੀ? ਉਦੋਂ ਸਰਕਾਰ ਕਿੱਥੇ ਸੀ? ਡੀਸੀ ਸਾਹਿਬ ਕਿੱਥੇ ਸੀ? ਉਦੋਂ ਮਜ਼ਦੂਰ ਨਜ਼ਰ ਨਹੀਂ ਆਏ ਇਹਨਾਂ ਨੂੰ ਵੀ ਮਜ਼ਦੂਰਾਂ ਨੂੰ ਆਪਾਂ ਤੀਜੇ ਹਿੱਸੇ ਦੀ ਜ਼ਮੀਨ ਦੇਣੀ ਹੈ। ਤੁਸੀਂ ਠੀਕ ਹੈ, ਅਸੀਂ ਮਜ਼ਦੂਰ ਸਾਥੀਆਂ ਨਾਲ ਕੱਲ੍ਹ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਬਹੁਤ ਮਾਣ ਦਿੱਤਾ, ਬਹੁਤ ਸਤਿਕਾਰ ਦਿੱਤਾ, ਕੋਈ ਟੇਢੀ ਗੱਲ ਨਹੀਂ ਕੀਤੀ। ਅਸੀਂ ਉਹਨਾਂ ਨੂੰ ਦੱਸਿਆ ਵੀ ਜੇ ਸਰਕਾਰ ਨੂੰ ਸੱਚਮੁੱਚ ਮਜ਼ਦੂਰਾਂ ਨਾਲ ਹੇਜ ਹੈ ਤਾਂ ਠੇਕੇ ਤੇ ਜ਼ਮੀਨ ਦੇਣ ਦਾ ਮਤਲਬ ਭਲਾ ਕੀ? ਪੱਕੇ ਮਾਲਕ ਬਣਾ ਦਿਓ ਇਹਨਾਂ ਨੂੰ, ਪੱਕੀ ਮਾਲਕੀ ਦੇ ਦਿਓ। ਫਿਰ ਇਕੱਲੇ ਬਠੋਈ ਵਾਲਿਆਂ ਨੂੰ ਕਿਉਂ? ਪੂਰੇ ਪੰਜਾਬ ਦੇ ਖੇਤ ਮਜ਼ਦੂਰਾਂ ਨੂੰ ਵਾਧੂ ਜ਼ਮੀਨਾਂ ਤੁਹਾਡੇ ਕਾਨੂੰਨ ਮੁਤਾਬਕ ਜਿੰਨੀਆਂ ਨਿਕਲਦੀਆਂ ਨੇ ਉਹਦੀ ਮਾਲਕੀ ਦੇ ਦਿਓ। ਅਸੀਂ ਤਾਂ ਮੰਗ ਕਰਦੇ ਹਾਂ, ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿੰਨੇ ਪੰਜਾਬ ਦੇ ਨਾਲ ਖੇਤ ਮਜ਼ਦੂਰ ਪਿੰਡਾਂ 'ਚ ਰਹਿੰਦੇ ਨੇ ਉਹਨਾਂ ਨੂੰ ਪੱਕੀ ਮਾਲਕੀ ਦਿਓ। 5 ਮਰਲੇ ਦੇ ਪਲਾਟ ਦੀ ਮੰਗ ਮੁੱਕਦੀ ਹੈ, ਮਨਰੇਗਾ ਦੀ ਮੰਗ ਮੁੱਕਦੀ ਹੈ, ਆ ਜਨਤਕ ਵੰਡ ਪ੍ਰਣਾਲੀ ਵਾਲੀ ਗੱਲ ਮੁੱਕਦੀ ਹੈ। ਆ ਜਾਓ ਜੇ ਹੇਜ ਹੈ ਦੇ ਦਿਓ। ਸਰਕਾਰ ਦੇ ਆਪਦੇ ਅੰਕੜੇ ਕਹਿੰਦੇ ਨੇ ਹਜ਼ਾਰਾਂ ਏਕੜ ਜ਼ਮੀਨ 17 ਸਟੈਂਡਰਡ ਏਕੜ ਦੇ ਹਿਸਾਬ ਨਾਲ ਪੰਜਾਬ 'ਚ ਵਾਧੂ ਨਿਕਲਦੀ ਹੈ, ਦੇ ਦਿਓ।
9.75 ਕਰੋੜ ਏਕੜ ਬੇਵਾਦ ਪਈ ਹੈ ਜ਼ਮੀਨ, ਜਿਹੜੇ ਥੋੜੇ ਪੈਸੇ ਲਾ ਕੇ ਵਾਦ ਕੀਤੀ ਜਾ ਸਕਦੀ। ਕੋਈ ਜੰਗਲੀ ਹੈ, ਕੋਈ ਚਰਾਂਦਾ ਨੇ, ਕੁਝ ਟਿੱਬੇ ਨੇ। ਦੇ ਦਿਓ ਮਜ਼ਦੂਰਾਂ ਨੂੰ, ਆਪਦੇ ਬੱਚੇ ਪਾਲਣ ਉਹ ਦਿਓਗੇ ਮਜ਼ਦੂਰਾਂ ਨੂੰ? ਹੁਣ ਤੱਕ ਤੁਸੀਂ ਮਜ਼ਦੂਰਾਂ ਨੂੰ 300 ਦਿਨ ਦਾ ਮਨਰੇਗਾ ਦਾ ਕੰਮ ਤਾਂ ਦੇ ਨਹੀਂ ਸਕੇ, ਜ਼ਮੀਨਾਂ ਦੇ ਦੋਗੇ ਤੁਸੀਂ? ਤੁਸੀਂ ਜਨਤਕ ਵੰਡ ਪ੍ਰਣਾਲੀ ਦਾ ਰਾਸ਼ਨ ਤਾਂ ਇਹਨਾਂ ਨੂੰ ਦੇ ਨਹੀਂ ਸਕੇ, ਤੁਸੀਂ ਜ਼ਮੀਨਾਂ ਦੇ ਦੋਗੇ ਇਹਨਾਂ ਨੂੰ? ਦੇ ਦਿਓ ਮਜ਼ਦੂਰਾਂ ਦੇ ਬੱਚਿਆਂ ਨੂੰ ਨੌਕਰੀਆਂ ਦੇ ਦਿਓ, ਇਹਨਾਂ ਨੂੰ ਬਿਨਾਂ ਵਿਆਜ ਕਰਜ਼ਾ ਦੇ ਦਿਓ। ਕਿੰਨਾ ਕਰਜ਼ਾ ਖੇਤ ਮਜ਼ਦੂਰਾਂ ਸਰ? ਅਸੀਂ 50-60 ਪਿੰਡਾਂ ਦਾ ਅੰਕੜਾ ਕੱਢਿਆ, 6000 ਕਰੋੜ ਕਰਜ਼ਾ ਹੈ। ਕਰ ਦਿਓ ਮਾਫ ਮਜ਼ਦੂਰਾਂ ਦਾ, ਜੇ ਮਜ਼ਦੂਰਾਂ ਨਾਲ ਹੇਜ ਹੈ। ਸਾਡੇ ਤੋਂ ਨੀਵੇਂ ਨੇ, ਸਾਡੇ ਨਾਲੋਂ ਊਣੇ ਨੇ ਉਹ, ਉਹਨਾਂ ਕੋਲੇ ਪੱਠਿਆਂ ਜੋਗੀ ਜ਼ਮੀਨ ਨਹੀਂ, ਉਹਨਾਂ ਕੋਲੇ ਘਰ-ਬਾਰ ਛੋਟੇ ਨੇ। ਤੁਸੀਂ ਨੀਵਿਆਂ ਨੂੰ ਉੱਚੇ ਚੱਕਣ ਵਾਸਤੇ ਦੱਸੋ ਕੀ ਕਦਮ ਚੱਕਿਆ, ਚੱਕੋ ਤਾਂ ਸਹੀ, ਕਰ ਦਿਓ ਬਰਾਬਰ ਸਾਨੂੰ। ਐਂ ਕਰਨਾ ਚਾਹੁੰਦੇ ਹੋ, ਬਰਾਬਰ ਕਰਨਾ ਚਾਹੁੰਦੇ ਨੇ ਉਹ। ਕਿਵੇਂ? ਜਿਹੜੇ ਕਿਸਾਨਾਂ ਕੋਲੇ ਜ਼ਮੀਨ ਹੈ, ਇਹਨਾਂ ਦੀ ਸਾਰਿਆਂ ਦੀ ਖੋਹ ਕੇ ਜ਼ਮੀਨ ਮਜ਼ਦੂਰ ਬਣਾਉਣਾ ਚਾਹੁੰਦੇ ਨੇ, ਆਹ ਬਰਾਬਰੀ ਕਰਨਾ ਚਾਹੁੰਦੇ। ਅਸੀਂ ਇਹ ਕਹਿੰਦੇ ਆ ਕਿ ਖੇਤ ਮਜ਼ਦੂਰਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਓ, ਆਪਦੇ ਬੱਚਿਆਂ ਦੇ ਕੱਪੜਾ, ਰੋਟੀ, ਮਕਾਨ ਦੀ ਸਮੱਸਿਆ ਉਹਨਾਂ ਦੀ ਹੱਲ ਹੋਵੇ। ਕਰੇ ਸਰਕਾਰ ਇਹ ਸਮੱਸਿਆ ਹੱਲ। ਜਿਹੜਾ ਇਹ ਮਸਲਾ ਹੈ ਪ੍ਰਭੂ, ਇਹ ਜ਼ਮੀਨ ਦਾ ਮਸਲਾ ਨਹੀਂ ਹੈ। ਇਹ ਮਸਲਾ ਉਹਨਾਂ ਲੋਕਾਂ ਦੀ ਚਾਲ ਹੈ ਜਿਹੜੇ ਲੋਕ ਮਜ਼ਦੂਰਾਂ ਤੇ ਕਿਸਾਨਾਂ ਦਾ ਭੇੜ ਪਵਾਉਣਾ ਚਾਹੁੰਦੇ। ਮੈਂ ਇਸ ਸਟੇਜ ਤੋਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਬਠੋਈ ਕਲਾਂ ਦੇ ਮਜ਼ਦੂਰ ਕਿਸਾਨਾਂ ਨਾਲ ਨਹੀਂ ਲੜਨਾ ਚਾਹੁੰਦੇ ਤੇ ਨਾ ਹੀ ਕਿਸਾਨ ਮਜ਼ਦੂਰਾਂ ਨਾਲ ਲੜਨਾ ਚਾਹੁੰਦੇ।
ਜੇ ਕਿਸੇ ਪਿੰਡ ਦੇ ਵਿੱਚ ਇੱਕ ਦੋ ਬੰਦੇ ਮਜ਼ਦੂਰਾਂ ਵਾਲੇ ਪਾਸੇ, ਇੱਕ ਦੋ ਕਿਸਾਨਾਂ ਵਾਲੇ ਪਾਸੇ ਇਹੋ ਜਿਹੇ ਬੰਦੇ ਬੈਠੇ ਨੇ ਵੀ ਬਾਈਕਾਟ ਕਰ ਦਿਓ, ਇਹਨਾਂ ਨੂੰ ਦੁੱਧ ਨਾ ਦਿਓ, ਇਹਨਾਂ ਨੂੰ ਪੱਠੇ ਵੱਢਣ ਨਾ ਦਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਤੁਹਾਨੂੰ ਸਾਥੀਓ ਸਾਰਿਆਂ ਨੂੰ ਸੂਚਿਤ ਕਰਦੀ ਹੈ ਕਿ ਕਿਸੇ ਵੀ ਪਿੰਡ ਦੇ ਵਿੱਚ ਸਾਡੀ ਜਥੇਬੰਦੀ ਦੇ ਅਹੁਦੇਦਾਰਾਂ ਵੱਲੋਂ ਜਾਂ ਉਹਨਾਂ ਦੀ ਹਾਜ਼ਰੀ 'ਚ ਕੋਈ ਵੀ ਬਾਈਕਾਟ ਦਾ ਮਜ਼ਦੂਰਾਂ ਦਾ ਫੈਸਲਾ ਹੁੰਦਾ, ਅਸੀਂ ਉਸ ਜਥੇਬੰਦੀ ਦੇ ਆਗੂ ਤੇ ਕਾਰਵਾਈ ਕਰਾਂਗੇ। ਤੁਸੀਂ ਸਹਿਮਤੀ ਨਹੀਂ ਕਰਨੀ ਇਸ ਗੱਲ, ਮਜ਼ਦੂਰਾਂ ਦਾ ਬਾਈਕਾਟ ਨਹੀਂ ਕਰਨਾ, ਕਿਉਂਕਿ ਜੇ ਕਿਸੇ ਇਤਿਹਾਸਕ ਗੱਲ ਕਰਨੀ ਹੋਵੇ, ਆਪ ਤੋਂ ਹੀਣੇ ਨਾਲ ਲੜਾਈ ਨਹੀਂ ਲੜੀਦੀ, ਆਪ ਤੋਂ ਨੀਵਿਆਂ ਨੂੰ ਛਾਤੀ ਨਾਲ ਲਾਉਣਾ ਚਾਹੀਦਾ। ਅਸੀਂ ਤਾਂ ਉੱਥੇ ਵੀ ਕਹਿ ਕੇ ਆਏ ਹਾਂ ਤੇ ਭਰੀ ਸਟੇਜ 'ਚ ਕਹਿੰਦੇ ਹਾਂ ਕਿ ਮਜ਼ਦੂਰ ਸਾਥੀਓ, ਅਸੀਂ ਤਾਂ ਤੁਹਾਡੇ ਪੈਰਾਂ ਦੀ ਮਿੱਟੀ ਨੂੰ ਚੁੱਕ ਕੇ ਮੱਥੇ ਨਾਲ ਲਾਉਂਦੇ ਹਾਂ। ਐਵੇਂ ਨਹੀਂ ਕਿਹਾ ਬਾਬੇ ਨਾਨਕ ਨੇ, ਨੀਚਾ ਅੰਦਰ ਨੀਚ ਜਾਤ, ਨੀਚਾ ਹੂੰ ਅਤ ਨੀਚ, ਨਾਨਕ ਇਨਕੈ ਸਾਥ ਸੰਗ ਵੱਡਿਆਂ ਕੀ ਕਿਆ ਰੀਤ। ਜੇ ਬਾਬੇ ਨਾਨਕ ਦੇ ਮੁਤਾਬਕ ਬਈ ਸੋਚਦੇ ਹੋ ਫਿਰ ਤਾਂ ਸਾਡੀ ਫਿਲਾਸਫੀ ਹੈ, ਪਰ ਦੁੱਖ ਅਫਸੋਸ ਹੈ ਕਿ ਮਜ਼ਦੂਰਾਂ ਵਾਲੇ ਸਾਥੀ ਕੁਝ ਹਿੱਸੇ ਇਹੋ ਜਿਹੇ ਬੈਠੇ ਆ ਜਿਨ੍ਹਾਂ ਨੂੰ ਇਹ ਗੱਲ ਮੇਚ ਨਹੀਂ ਆ ਰਹੀ, ਬਾਰਾ ਨਹੀਂ ਖਾਂਦੀ। ਸੋਨੂੰ ਤਾਂ ਕਿਸਾਨਾਂ ਨੇ ਗੁੰਮਰਾਹ ਕਰ ਲਿਆ, ਸੋਨੂੰ ਤਾਂ ਉਗਰਾਹਾਂ ਗੁੰਮਰਾਹ ਕਰ ਗਿਆ ਕਿ ਕਿਵੇਂ ਮਿਣੋਗੇ ਸਾਨੂੰ ਕਿ ਅਸੀਂ ਮਜ਼ਦੂਰਾਂ ਦੇ ਪੱਖੀ ਹਾਂ ਕਿ ਅਸੀਂ ਮਜ਼ਦੂਰਾਂ ਦੇ ਵਿਰੋਧੀ? ਕਿਵੇਂ ਕਰੋਗੇ ਸਾਡੀ ਅਜ਼ਮਾਇਸ਼ ਤੁਸੀਂ ਕਿ ਹਾਂ ਸੱਚਮੁੱਚ ਅਸੀਂ ਮਜ਼ਦੂਰਾਂ ਦੇ ਸੰਗ ਰਲ ਕੇ ਹੀ ਜਿੱਤ ਸਕਾਂ? ਬਕਾਇਦਾ ਸਾਡੀ ਲਾਈਨ ਹੈ ਐਸੇ ਜਗ੍ਹਾ ਤੇ, ਸ਼ਾਇਦ ਇਦੋਂ ਅੱਗੇ ਆ ਉਹ ਗਰਾਊਂਡ, ਮਜ਼ਦੂਰਾਂ ਦਾ ਧਰਨਾ ਲੱਗਿਆ ਸੀ 3 ਦਿਨਾਂ ਦਾ। ਅਸੀਂ ਲੰਗਰ ਪਾਣੀ ਦਾ ਪ੍ਰਬੰਧ ਆਪਦਾ ਕੀਤਾ ਹੋਇਆ ਸੀ। ਦਿੱਲੀ ਮੋਰਚਾ ਚੱਲਦਾ ਸੀ, ਤਿੰਨੇ ਦਿਨ ਲੰਗਰ ਪਾਣੀ ਸਾਡੀ ਜਥੇਬੰਦੀ ਵੱਲੋਂ ਉੱਥੇ ਹੋਇਆ। ਲੁਧਿਆਣੇ ਦੇ ਵਿੱਚ ਪੁਰਾਣੀ ਦਾਣਾ ਮੰਡੀ 'ਚ ਇਹਨਾਂ ਦੀ ਵੱਡੀ ਰੈਲੀ ਹੋਈ। ਜਥੇਬੰਦੀ ਵੱਲੋਂ ਹੁਕਮ ਹੋਇਆ ਕਿ ਮਜ਼ਦੂਰਾਂ ਨੂੰ ਚਾਹ ਪਾਣੀ ਤੁਸੀਂ ਉੱਥੇ ਪਿਉਣੀ ਹੈ।
ਉਹਨਾਂ ਦੇ ਜਿਹੜੇ ਜੂਠੇ ਭਾਂਡੇ ਨੇ ਉਹ ਸੂਬਾ ਕਮੇਟੀ ਸਾਫ਼ ਕਰੂ ਜਥੇ। ਫਿਰ ਮੈਨੂੰ ਨਹੀਂ ਲੱਗਦਾ ਭੇੜ ਕਿਸੇ ਹਾਲਤ 'ਚ ਨਹੀਂ। ਤੱਕੜੀ ਵੀ ਤਾਂ ਤੁਹਾਡੀ ਉਹਦੀ ਬੋਲੀ। ਇਹ ਟੇਢੀ ਲੜਾਈ ਦੇ ਤੋਂ ਵੱਡੇ ਆ, ਇਹੋ ਜੀ ਕੋਈ ਚਾਰ ਪੈਸੇ ਮਿਲ ਜਾਂਦੇ ਨੇ, ਪਰ ਸਭ ਤੋਂ ਵੱਧ ਵੱਡਾ ਮਸਲਾ ਨਹੀਂ ਹੈ, ਨਿਕਲ ਜਾਂਗੇ। ਤੇ ਇਹ ਜਿਹੜਾ ਮਾਹੌਲ ਸਰਕਾਰਾਂ ਬਣਾਉਣ ਦੇ ਵਿੱਚ ਜਿਹੜੀਆਂ ਜੁਟੀਆਂ ਹੋਈਆਂ ਨੇ, ਇਹਨੂੰ ਫੇਲ ਕਰਨ ਦੇ ਵਿੱਚ।